ਜਥੇਦਾਰ ਕਵੀਸ਼ਰਾਂ ਰਾਗੀਆਂ ਦੀ ਤੇਰੇ ਪਾਰਖੂ ਨੈਣਾਂ ਨੇ ਕਦਰ ਕੀਤੀ। ਰੋਗ ਰੋਗੀਆਂ ਦੇ ਸਾਰੇ ਦੂਰ ਕੀਤੇ, ਜਿੱਥੇ ਜਿੱਥੇ ਹਜ਼ੂਰ ਨੇ ਨਜ਼ਰ ਕੀਤੀ। ਮੁੱਖ ਮੰਤਰੀ ਮੁੱਖ ਵਜ਼ੀਰ ਸਾਰੇ ਵੇਖ ਝੁਕਦੇ ਆਣ ਦਰਬਾਰ ਤੇਰੇ। ਸੱਚੇ ਪਾਤਸ਼ਾਹ ਗੁਰੂ ਜਗਜੀਤ ਸਿੰਘ ਜੀ, ਸਦਾ ਰਹਿਣਗੇ ਯਾਦ ਉਪਕਾਰ ਤੇਰੇ। ਤੇਰੇ ਹਾਸੇ ਨੇ ਮੋਹ ਲਿਆ ਵੈਰੀਆਂ ਨੂੰ, ਵੈਰ ਛੱਡ ਕੇ ਮਿੱਤਰ ਮਹਾਨ ਬਣ ਗਏ। ਮਹਾਂ ਮੂਰਖ ਜੋ ਚੱਲ ਕੇ ਦਰ ਆਏ, ਚਰਨ ਪਰਸ ਕੇ ਮਹਾਂ ਵਿਦਵਾਨ ਬਣ ਗਏ। ਜਿਹੜੇ ਆਰਥਿਕ ਪੱਖੋਂ ਸੀ ਗਿਰੇ ਹੋਏ, ਜਿਹੜੇ ਆਰਥਿਕ ਪੱਖੋਂ ਸੀ ਗਿਰੇ ਹੋਏ, ਚੱਕ ਫਰਸ਼ ਤੋਂ ਅਰਸ਼ ਬਿਠਾ ਦਿੱਤੇ। ਜਾਨਾਂ ਮੋਇਆਂ ਮਨੁੱਖਾਂ ਦੇ ਵਿੱਚ ਪਾਈਆਂ, ਕੌਤਕ ਰੱਖੀ ਅਜੀਬ ਵਿਖਾ ਦਿੱਤੇ। ਤੈਨੂੰ ਯਾਦ ਕਰਕੇ ਹੋਕੇ ਭਰਦੇ ਨੇ, ਤੈਨੂੰ ਯਾਦ ਕਰਕੇ ਹੋਕੇ ਭਰਦੇ ਨੇ, ਬਿਰਧਸ਼ਾਲਾ ਵਿੱਚ ਹਾਣੀ ਤੇ ਯਾਰ ਤੇਰੇ। ਧਰਤੀ ਸੂਰਜ ਤੇ ਚੰਦ ਜਦ ਤੱਕ ਰਹਿੰਦੇ, ਸਦਾ ਰਹਿਣਗੇ ਸਦਾ ਉਪਕਾਰ ਤੇਰੇ। ਟਿੱਬੇ ਰੇਤਲੇ ਬੰਜਰ ਜ਼ਮੀਨ ਉੱਤੇ, ਟਿੱਬੇ ਰੇਤਲੇ ਬੰਜਰ ਜ਼ਮੀਨ ਉੱਤੇ, ਤੁਸਾਂ ਬਾਗ ਬਗੀਚੇ ਸੀ ਲਾਏ ਗੁਰੂ ਜੀ। ਥਾਂ ਥਾਂ ਹੋ ਮੰਗ ਕੇ ਖਾਣ ਵਾਲੇ ਸ਼ਾਹੂਕਾਰ ਅਮੀਰ ਬਣਾਏ ਗੁਰੂ ਜੀ। ਮਹਿਲ ਮਾੜੀਆਂ ਕੀਮਤੀ ਬੰਗਲੇ ਤੇ, ਮਹਿਲ ਮਾੜੀਆਂ ਕੀਮਤੀ ਬੰਗਲੇ ਤੇ, ਦੁੱਧ ਪੀਣ ਲਈ ਮੱਝ ਤੇ ਗਾਂ ਦਿੱਤੀ। ਉਹ ਜਿਨ੍ਹਾਂ ਲੋਕਾਂ ਦੀ ਜੱਗ ਵਿੱਚ ਥਾਂ ਕੋਈ ਨਾ, ਚਰਨਾਂ ਵਿੱਚ ਸੀ ਉਹਨਾਂ ਨੂੰ ਥਾਂ ਦਿੱਤੀ। ਲੇਖ ਮੱਥੇ ਦੇ ਕਈਆਂ ਦੇ ਬਦਲ ਦਿੱਤੇ, ਉਹ ਲੇਖ ਮੱਥੇ ਦੇ ਕਈਆਂ ਦੇ ਬਦਲ ਦਿੱਤੇ, ਚੇਤੇ ਆਉਂਦੇ ਨੇ ਚਮਤਕਾਰ ਤੇਰੇ। ਉਹ ਖੋਟੇ ਖਰੇ ਕੀਤੇ, ਸੁੱਕੇ ਹਰੇ ਕੀਤੇ, ਸਦਾ ਰਹਿਣਗੇ ਯਾਦ ਉਪਕਾਰ ਤੇਰੇ, ਸਦਾ ਰਹਿਣਗੇ ਯਾਦ ਉਪਕਾਰ ਤੇਰੇ। ਜੇਕਰ ਮਿੱਟੀ ਨੂੰ ਮੁੱਠ ਦੇ ਵਿੱਚ ਫੜਿਆ, ਉਹ ਜੇਕਰ ਮਿੱਟੀ ਨੂੰ ਮੁੱਠ ਦੇ ਵਿੱਚ ਫੜਿਆ, ਮੁੱਠ ਖੋਲ੍ਹੀ ਤਾਂ ਸੋਨੇ ਸਮਾਨ ਹੋ ਗਈ। ਉਹ ਜਿੱਥੇ ਜਿੱਥੇ ਵੀ ਆਪ ਨੇ ਚਰਨ ਪਾਏ, ਜਗ੍ਹਾ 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 ਜਰਾ ਵਿੱਚ ਹੀ ਮਹਾਨ ਹੋ ਗਈ। ਉਹ ਰਾਜ ਤਖਤ ਭਿਖਾਰੀਆਂ ਤਾਈਂ ਬਖਸ਼ੇ, ਰਾਜ ਤਾਈਂ ਤਖਤ ਭਿਖਾਰੀਆਂ ਬਖਸ਼ੇ, ਨਾਰੀ ਪੁਰਖ ਤੇ ਪੁਰਖ ਤੋਂ ਨਾਰ ਕੀਤੀ। ਅੱਗ ਈਰਖਾ ਵਾਲੀ ਘਨਘੋਰ ਮਚੀ, ਅੱਗ ਈਰਖਾ ਵਾਲੀ ਘਨਘੋਰ ਮਚੀ, ਛਿੱਟਾ ਨਾਮ ਦਾ ਮਾਰ ਠੰਡੀ ਠਾਰ ਕੀਤੀ। ਵਿਸ਼ਨੂੰ ਸ਼ਿਵ ਬ੍ਰਹਮਾ ਤੇ ਦੇਵਤੇ ਵੀ ਗੁਣ ਗਾਉਂਦੇ ਨੇ ਸਭ ਨਰ ਨਾਰੀ। ਉਹ ਯੂਕੇ ਦੇ ਵਿੱਚ ਬਰਸਾਤ ਪਵਾਈ, ਸਦਾ ਰਹਿਣਗੇ ਸਦਾ ਉਪਕਾਰ ਤੇਰੇ। ਭੈਣੀ ਵਾਲਿਆ ਸੱਚ ਦੇ ਸੂਰਜਾ ਵੇ, ਉਹ ਭੈਣੀ ਵਾਲਿਆ ਸੱਚ ਦੇ ਸੂਰਜਾ ਵੇ, ਤੇਰੀ ਰੋਸ਼ਨੀ ਸਦਾ ਹੀ ਮੰਗਦੀ ਰਹੂ। ਇੱਕ ਅਸਤ ਤੇ ਦੂਜਾ ਉਦੇ ਹੋਇਆ, ਉਹ ਇੱਕ ਅਸਤ ਤੇ ਦੂਜਾ ਉਦੇ ਹੋਇਆ, ਜੋਤ ਆਪ ਦੀ ਸਦਾ ਹੀ ਜਗਦੀ ਰਹੂ। ਤਾਰੇ ਅੰਬਰਾਂ ਦੇ ਭਾਵੇਂ ਗਿਣ ਲਈਏ, ਤੇਰੇ ਚੋਜ ਨਾ ਚੋਜੀਆ ਗਿਣੇ ਜਾਂਦੇ। ਉੱਚੇ ਪਰਬਤਾਂ ਤੋਂ ਡੂੰਘੇ ਸਾਗਰਾਂ ਤੋਂ ਨਹੀਂ ਮੀਟਰਾਂ ਨਾਲੋਂ ਮਿਣੇ ਜਾਂਦੇ।
ਤੇਰੀ ਖੋਜੀ ਵੀ ਖੋਜ ਨਾ ਕਰ ਸਕੇ, ਉਹ ਤੇਰੀ ਖੋਜੀ ਵੀ ਖੋਜ ਨਾ ਕਰ ਸਕੇ, ਗੁਣ ਗਾਊਗਾ ਸਾਰਾ ਸੰਸਾਰ ਤੇਰਾ। ਸਦਾ ਰਹਿਣਗੇ ਯਾਦ ਉਪਕਾਰ ਤੇਰੇ, ਸਦਾ ਰਹਿਣਗੇ ਯਾਦ ਉਪਕਾਰ ਤੇਰੇ। ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ।